ਤਿੰਨ ਬਿਲਡਿੰਗਾਂ ਦੇ ਉੱਤੇ ਆਪਾਂ ਐਂ ਕਰਕੇ ਜਿਵੇਂ ਫੱਟਾ ਧਰਿਆ ਹੁੰਦਾ ਉਵੇਂ ਆ, ਹਨਾ। ਜਿਹੜਾ ਸਿੰਗਾਪੁਰ ਆਇਆ ਤੇ ਮਰੀਨਾ ਬੇ ਸੈਂਡਜ਼ ਨਹੀਂ ਆਇਆ, ਉਹ ਫਿਰ ਕਿਤੇ ਨਹੀਂ ਆਇਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਡਰੋਨ ਆ, ਹਜੇ ਰੱਖੇ ਜਾ ਰਹੇ ਆ। ਇਸ ਵਕਤ ਡਰੈਗਨ ਆ ਜਿਹੜਾ ਉਹ ਉੱਡਣ ਲੱਗ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਵਾਹ, what a beautiful. ਇਹ ਦੇਖਣ ਵਾਲਾ। ਓ ਅੱਜ ਚਾਈਨੀਜ਼ ਨਿਊ ਈਅਰ ਆ ਤੇ ਮੈਂ ਫਿਲਹਾਲ ਹੈਗਾ ਸਿੰਗਾਪੁਰ ਦੇ ਵਿੱਚ। ਸਿੰਗਾਪੁਰ ਦਾ ਜਿਹੜਾ ਇਹ ਹੋਟਲ ਆ 7 ਸਟਾਰ, ਤੁਸੀਂ ਦੇਖਿਆ ਤਿੰਨ ਬਿਲਡਿੰਗਾਂ ਦੇ ਉੱਤੇ ਆਪਾਂ ਐਂ ਕਰਕੇ ਜਿਵੇਂ ਫੱਟਾ ਧਰਿਆ ਹੁੰਦਾ ਉਵੇਂ ਆ, ਹਨਾ। ਅੱਜ ਇਹਨੂੰ ਡਰੈਗਨ ਨੇ ਫੜਨਾ ਰਾਤ ਨੂੰ, ਠੀਕ ਹੈ। ਇਹ ਜਿਹੜਾ ਹੈਗਾ ਸਾਰਾ ਸਾਰਾ ਵਿਊ ਆ ਜਿਹੜਾ ਆਸੇ-ਪਾਸੇ ਤੁਹਾਨੂੰ ਦਿਖਾ ਦਿਆਂ। ਪਹਿਲਾਂ ਤਾਂ ਜਿਹੜਾ ਸਿੰਗਾਪੁਰ ਆਇਆ ਤੇ ਮਰੀਨਾ ਬੇ ਸੈਂਡਜ਼ ਨਹੀਂ ਆਇਆ, ਉਹ ਫਿਰ ਕਿਤੇ ਨਹੀਂ ਆਇਆ। ਆਹ ਸਾਰੀਆਂ ਬਿਲਡਿੰਗਾਂ ਬੈਂਕਾਂ ਬੂੰਕਾਂ ਦੀਆਂ ਆਈਆਂ, ਕਿਉਂਕਿ ਬੈਂਕਾਂ ਕੋਲ ਹੀ ਪੈਸਾ ਹੈ। ਤੇ ਇਦੋਂ ਬਾਅਦ ਜੇ ਮੈਂ ਗੱਲ ਕਰਾਂ, ਇਹ ਪੂਰੀ ਪੂਰੀ ਨਦੀ ਹੀ ਹੈ, ਇੱਥੇ ਹੀ ਸਾਰਾ ਕੁਝ ਮਿਲਦਾ। ਉਹ ਸਾਹਮਣੇ ਜਿਹੜਾ ਰਾਤ ਨੂੰ ਝੂਲਾ ਝੁੱਲੂਗਾ, ਆਹ ਐਪਲ ਦਾ ਸਟੋਰ ਆ ਜਿਹੜਾ ਬਿਲਕੁਲ ਇਹਨਾਂ ਨੇ ਬਣਾਇਆ ਹੋਇਆ ਇਹਦੇ ਅੰਦਰ ਹੀ। ਤੇ ਉਹ ਜਿਹੜਾ ਜਿਨ੍ਹਾਂ ਨੇ ਸ਼ੇਰ ਜਿਹਾ ਦੇਖਣ ਵਾਲਾ, ਸ਼ੇਰ ਦਿਖਾ ਦਿੰਦੇ ਆ। ਆਹ ਸ਼ੇਰ ਦੇ ਮੂੰਹ ਚੋਂ ਪਾਣੀ ਵੀ ਇੱਥੇ ਹੀ ਡਿੱਗਦਾ ਮਰੀਨਾ ਬੇ ਸੈਂਡਜ਼ ਦੇ ਕੋਲੇ, ਠੀਕ ਹੈ। ਆਹ ਲਓ ਜੀ, ਇਹ ਲਗਭਗ 50-60 ਕਿਲੋਮੀਟਰ ਦਾ ਦੇਸ਼ ਹੈ ਤੇ ਇਹਨੇ ਦੁਨੀਆ ਕਮਲੀ ਕਰ ਰੱਖੀ ਹੈ। ਆਹ ਸ਼ੇਰ ਵਾਲਾ ਪਾਣੀ ਦੇਖਣ ਵਾਲਾ। ਅੱਜ ਇਹ ਦਿਨ ਦਾ ਸੀ ਨਾ, ਤੇ ਹੁਣ ਰਾਤ ਨੂੰ ਇੱਥੇ ਕੀ ਬਣਨਾ? ਰਾਤ ਨੂੰ ਇਹਨਾਂ ਨੇ ਜਿਹੜਾ ਹੈਗਾ ਅੱਜ ਆਹ ਬਿਲਡਿੰਗ ਨੂੰ ਤੇ ਆਹ ਜਿੰਨਾ ਐਟਮੋਸਫੇਅਰ ਹੈ, ਇਹਨੂੰ ਡਰੈਗਨ ਨੇ ਖਾ ਜਾਣਾ ਹੈ। ਮੰਨੋਗੇ ਤੇ ਲਓ ਫਿਰ ਤੁਹਾਨੂੰ ਡਰੈਗਨ ਖਾਊ ਕਿਵੇਂ। ਆਹ ਡਰੈਗਨ ਦੇ ਪਾਰਟ ਹੈ, ਤੁਸੀਂ ਮੰਨੋਗੇ? ਨਹੀਂ ਮੰਨਣਾ। ਤੁਸੀਂ ਕਹੋਗੇ ਇਹ ਤਾਂ ਯਾਰ ਡਰੋਨ ਆ। ਤੁਸੀਂ ਦੇਖ ਲਓ ਵੀ ਇਹ ਤਾਂ ਹੈਗਾ ਸਾਰੇ ਡਰੋਨਸ, ਠੀਕ ਹੈ। ਤੇ ਇਹਨਾਂ ਨੂੰ ਜਿਹੜਾ ਕੰਮ ਕਰਨਾ, ਇਹ ਸਾਰੇ ਇੰਡੀਅਨ ਨੇ ਕਰਨਾ। ਅੱਜ ਇਹਨਾਂ ਡਰੋਨਸ ਦਾ ਜਿਹੜਾ ਹੈਗਾ ਪੂਰਾ ਦਾ ਪੂਰਾ, ਮੈਂ ਕਹਾਂ ਘੱਟੋ ਘੱਟ ਯਾਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਡਰੋਨ ਆ, ਹਜੇ ਰੱਖੇ ਜਾ ਰਹੇ ਆ। ਇਧਰਲੇ ਪਾਸੇ ਤਿਆਰੀਆਂ ਜ਼ੋਰਾਂ ਤੇ ਆ, ਨਾਲ ਅੰਗਰੇਜ਼ਾਂ ਦੇ ਨਾਲ ਇੰਡੀਅਨ ਆ, ਠੀਕ ਹੈ। ਇਹਨਾਂ ਡਰੋਨਾਂ ਦਾ ਫਿਰ ਬਣਨਾ ਡਰੈਗਨ। ਡਰੈਗਨ ਐਡਾ ਵੱਡਾ ਕਿ ਆਹ ਹੋਟਲ ਨੂੰ ਖਾ ਜਾਣਾ ਉਹਨੇ, ਆਹ ਬਿਲਡਿੰਗਾਂ ਨੂੰ ਖਾ ਜਾਣਾ। ਸਾਰਾ ਸਾਰਾ ਵਿਊ ਦੇਖੋ ਪਹਿਲਾਂ ਤਾਂ ਆਸੇ-ਪਾਸੇ ਵੀ ਕਿੱਦਾਂ ਦਾ ਹੈ ਨਾ। ਤੇ ਇੱਥੇ ਅੱਜ ਡਰੈਗਨ ਨੇ ਉੱਡਣਾ, ਤੇ ਡਰੈਗਨ ਜਦੋਂ ਉੱਡੂਗਾ ਤਾਂ ਫਿਰ ਕੈਪਚਰ ਕਰੂਗਾ। ਤੇ ਤੁਸੀਂ ਦੇਖੋ ਵੀ ਇੰਡੀਅਨ ਬੰਦਿਆਂ ਦਾ ਦੁਨੀਆ ਨੂੰ ਕੀ ਦੇਣਾ ਬਾਈ, ਠੀਕ ਹੈ। ਇਹਨਾਂ ਨੇ ਹਜੇ ਉਹਨੂੰ ਮੈਂ ਕਹਾਂ ਵੀ ਲਾਈਨ ਵਾਈਜ਼ ਕਰਦੇ ਆ। ਮੰਨ ਲਾ ਆਹ ਲਾਈਨ ਆ, ਜਿਵੇਂ ਤੁਸੀਂ ਦੇਖੋਗੇ ਨਾ ਥੋੜੀ ਟੇਢੀ ਹੋ ਗਈ ਹੈ ਨਾ। ਇਹਨੂੰ ਮੰਨ ਲਾ ਇੱਕ ਤਰ੍ਹਾਂ ਦਾ ਇਸ ਤਰ੍ਹਾਂ ਅਸੈਂਬਲ ਕਰਨਾ ਆਹ ਟੀਮ ਨੇ ਵੀ ਜਦੋਂ ਉੱਡਣੇ ਆ ਤਾਂ ਸਾਰੇ ਡਰੋਨ ਇਕੱਠੇ ਉੱਡਣੇ ਆ, ਠੀਕ ਆ। ਕਿੱਥੇ ਉਹਦੀ ਪੂਛ ਬਣਾਉਣੀ ਆ, ਕਿੱਥੇ ਉਹਦਾ ਮੂੰਹ ਬਣਾਉਣਾ, ਦਿਨੇ ਤਿਆਰੀ ਚੱਲ ਰਹੀ ਹੈ ਜ਼ੋਰਾਂ ਤੇ। ਤੇ ਉਦੋਂ ਬਾਅਦ ਤੁਹਾਨੂੰ ਮੈਂ ਰਾਤ ਦਾ ਵਿਊ ਹੁਣ ਦਿਖਾਉਣਾ। ਤੇ ਫਿਲਹਾਲ ਇੱਧਰ ਵੀ ਰੱਖ ਲਓ, ਉੱਧਰ ਰੱਖ ਲਓ। ਤੇ ਆਹ ਸਾਡੇ ਭਰਾ ਆ ਗਏ, ਠੀਕ ਹੈ। ਸੋ ਅੱਜ ਤੁਹਾਨੂੰ ਡਰੈਗਨ ਉੱਡਦਾ ਦਿਖਾਉਣਾ ਇਹਨਾਂ ਨੇ, ਤੇ ਡਰੈਗਨ ਸ਼ੋਅ ਵਾਸਤੇ ਕਿੰਨੀ ਭੀੜ ਆ ਉਹ ਤੁਸੀਂ ਦੇਖ ਸਕਦੇ ਹੋ। ਸਵੇਰ ਦਾ ਹਾਲ ਤੁਹਾਨੂੰ ਦਿਖਾਇਆ ਵੀ ਕਿਸ ਤਰ੍ਹਾਂ ਡਰੈਗਨ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਪਰ ਫਿਲਹਾਲ ਦੀ ਘੜੀ ਆਪਾਂ ਕਹੀਏ ਤਾਂ ਸਿੰਗਾਪੁਰ ਦੇ ਵਿੱਚ ਆਪਾਂ ਕਹੀਏ ਇਸ ਜਗ੍ਹਾ ਦੇ ਉੱਤੇ ਮਰੀਨਾ ਸੈਂਡ ਦੇ ਉੱਤੇ ਜਿਹੜਾ ਹੈਗਾ ਪੈਰ ਰੱਖਣ ਨੂੰ ਥਾਂ ਨਹੀਂ। ਫਿਲਹਾਲ ਲੋਕ ਲਾਈਨਾਂ ਦੇ ਵਿੱਚ ਲੱਗੇ ਹੋਏ ਆ ਤੇ ਇੱਧਰੋਂ ਚੱਲਦੇ ਹਾਂ ਆਪਾਂ। ਅੱਜ ਕਲਪਨਾ ਵਾਂਗੂ ਕੰਮ ਆ ਯਾਰ, ਵੀ ਮੈਂ ਤਾਂ ਸੋਚਿਆ ਇਹ ਕਿਤੇ ਊਂ ਹੀ ਬਣਾਉਂਦੇ ਆ, ਮਤਲਬ AI ਨਾਲ ਹੀ ਬਣਦਾ ਡਰੈਗਨ, ਬਟ ਇਹਨਾਂ ਨੇ ਅੱਜ ਸਹੀ ਬਣਾ ਕੇ ਜਿਹੜਾ ਹੈਗਾ ਉਡਾਉਣਾ। ਤੇ ਤੁਸੀਂ ਦੇਖ ਲਓ ਵੀ ਆਹ ਇਸ ਵਕਤ ਦਾ ਹਾਲਾਤ ਹੈ। ਜੇ ਪਿੱਛੋਂ ਦਿਖਾਵਾਂ ਤਾਂ ਪੂਰੇ ਦਾ ਪੂਰਾ ਭਰਿਆ ਹੋਇਆ ਤੇ ਇਧਰੋਂ ਜਿਹੜਾ ਹੈਗਾ ਉੱਪਰ ਦੀਆਂ ਤਸਵੀਰਾਂ ਤੁਹਾਡੇ ਨਾਲ ਆਪਾਂ ਦਿਖਾਉਣੇ ਆ ਤੇ ਕੁਝ ਸਮੇਂ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਉਹ ਜਿਹੜਾ ਤੜਕੇ ਵਾਲੇ ਕੈਮ ਜਿਹੜਾ ਹੈਗਾ ਡਰੋਨ ਹੈ, ਡਰੋਨ ਉੱਡ ਕੇ ਡਰੈਗਨ ਬਣਾਉਣਗੇ ਤੇ ਡਰੈਗਨ ਵੀ ਬਿਲਕੁਲ ਰੀਅਲ ਦੇ ਵਿੱਚ ਆਉਣਾ। ਆਹ ਦਿਖਾਉਣੇ ਪਰ ਅੱਗੇ ਡਰੈਗਨ ਸ਼ੋਅ ਨੂੰ ਕਿੰਨੇ ਲੋਕ ਦੇਖਣਾ ਆ, ਉਹਦਾ ਅੰਦਾਜ਼ਾ ਤੁਸੀਂ ਇੱਥੋਂ ਲਾ ਸਕਦੇ ਹੋ। ਇਕੱਲਾ ਇੱਧਰੋਂ ਨਹੀਂ, ਲੋਕ ਬਹਿ ਚੁੱਕੇ ਆ ਫਿਲਹਾਲ ਤੇ ਡਰੈਗਨ ਤਿਆਰ ਨੇ ਤੇ ਆਪਦੇ ਥਾਂ ਉਹਨਾਂ ਨੇ ਲੈ ਲਈਆਂ। ਇਕੱਲਾ ਇੱਧਰ ਨਹੀਂਗਾ, ਕਿਉਂਕਿ ਅੱਜ ਚੀਨੀਆਂ ਦਾ ਨਵਾਂ ਸਾਲ ਵੀ ਹੈ ਤੇ ਨਵਾਂ ਸਾਲ ਇਹਨਾਂ ਨੇ ਮਨਾਉਣਾ ਕਾਹਦੇ ਨਾਲ? ਡਰੈਗਨ ਨਾਲ। ਇੱਧਰ ਥੋੜੇ ਘੱਟ ਹੈ, ਤੁਹਾਨੂੰ ਦਿਖਾਉਣਾ ਜਿੱਥੇ ਉਹ ਸ਼ੇਰ ਜਾਂ ਉੱਧਰ ਵੀ ਇੰਨੀ ਜਨਤਾ ਤੁਰੀ ਫਿਰਦੀ ਆ। ਦੇਖ ਲਓ ਜਿੰਨਾ ਤੁਹਾਨੂੰ ਦੇਖਣਾ, ਇਹ ਸਾਰਾ ਸਾਰਾ ਮਤਲਬ ਪੂਰੀ ਦੀ ਨਦੀ ਆ ਜਿਹੜੀ ਨਾ ਇਹ, ਇਹਦਾ ਜਿੰਨੇ ਵੀ ਕਾਰਨਰ ਉਹ ਸਾਰੇ ਫੁੱਲ ਆ। ਇੱਥੋਂ ਤੱਕ ਕਿ ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਉਣਾ, ਉੱਪਰ ਜਿਹੜਾ ਹੈਗਾ ਬਿਲਡਿੰਗਾਂ ਵੀ ਫੁੱਲ ਨੇ। ਸੋ ਇਹ ਦੁਨੀਆ ਦਾ ਜਿਹੜਾ 7 ਸਟਾਰ ਹੋਟਲ ਆ ਤੇ ਤੁਸੀਂ ਦੇਖ ਲਓ ਵੀ ਇਹਦੇ ਉੱਤੇ ਵੀ ਲੋਕ ਖੜੇ ਆ ਡਰੈਗਨ ਨੂੰ ਦੇਖਣ ਵਾਸਤੇ, ਕਿਉਂਕਿ ਇਹਨੂੰ ਚਿੰਬੜਨਾ। ਤੇ ਇੱਥੇ ਤਾਂ ਹਾਲਾਤ ਇਹ ਆ ਵੀ ਮੈਨੂੰ ਲੱਗਦਾ ਲੋਕ ਸਾਂਭੇ ਨਹੀਂ ਜਾਂਦੇ। ਜਿੱਧਰਲੇ ਪਾਸੇ ਦੇਖੋਗੇ ਤੁਹਾਨੂੰ ਜਨਤਾ ਹੀ ਜਨਤਾ ਦਿਸਣੀ ਆ। ਖੱਬੇ ਪਾਸੇ ਦੇਖ ਲਓ, ਸੱਜੇ ਪਾਸੇ ਦੇਖ ਲਓ, ਉਹ ਜਿਹੜਾ ਸਾਹਮਣੇ ਵਾਲਾ ਇਹ ਲੈ ਲਓ, ਚਾਹੇ ਤੁਹਾਨੂੰ ਸ਼ੇਰ ਵਾਲਾ ਮੈਂ ਪਾਸਾ ਦਿਖਾਈ ਦਿੱਤਾ, ਇਹ ਐਪਲ ਸਟੋਰ ਵਾਲਾ ਹੈ, ਠੀਕ ਹੈ। ਤੇ ਮੰਨ ਲਾ ਵੀ ਜਨਤਾ ਹੀ ਜਨਤਾ, ਲੋਕ ਬੈਠੇ ਵੇਟ ਕਰ ਰਹੇ ਵੀ ਕਦੋਂ ਡਰੈਗਨ ਉੱਡੂਗਾ ਤੇ ਕਦੋਂ ਆਪਾਂ ਦੇਖਾਂਗੇ, ਹਨਾ। ਸੋ ਅੱਜ ਬਹੁਤ ਜਿਹੜਾ ਹੈਗਾ ਉਧਰੋਂ ਵੀ ਲਾਈਟਾਂ ਜਿਹੀਆਂ ਜਗਣ ਲੱਗ ਗਈਆਂ ਸਾਰਿਆਂ ਦੀਆਂ, ਮੰਨ ਲਓ ਜਿੰਨੇ ਡਰੋਨ ਸੀਗੇ, ਤੇ ਹੁਣ ਇਹਨਾਂ ਦਾ ਬਣਨਾ ਡਰੈਗਨ ਬਈ। ਸੋ ਹੁਣ ਇੰਤਜ਼ਾਰ ਦੀਆਂ ਘੜੀਆਂ ਖਬਰ ਖਤਮ ਹੋਣ ਵਾਲੀਆਂ ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਲੋਕ ਆ ਇੱਥੇ ਵਕਤ ਇੱਥੇ ਪਹੁੰਚੇ ਹੋਏ ਆ, ਠੀਕ ਹੈ। ਇਧਰੋਂ ਲੈ ਕੇ ਇਧਰੋਂ ਤੱਕ ਬੈਠੇ ਹੋਏ ਆ ਕਿ ਡਰੈਗਨ ਉੱਡਦਾ ਦੇਖਣਾ ਸਾਰਿਆਂ ਨੇ, ਠੀਕ ਹੈ। ਤੇ ਇਹ ਬਿਲਡਿੰਗਾਂ ਵੀ ਇੰਤਜ਼ਾਰ ਕਰ ਰਹੀਆਂ ਉਹ ਸਾਰੀਆਂ ਚੀਜ਼ਾਂ ਦਾ ਵੀ ਕਦੋਂ ਕਿੱਥੇ ਕੀ ਹੋਣਾ, ਠੀਕ ਹੈ। ਐਪਲ ਸਟੋਰ ਤੋਂ ਲੈ ਕੇ A to Z ਚੀਜ਼ਾਂ, ਇੱਥੋਂ ਤੱਕ ਕਿ ਉੱਪਰ ਵਾਲੀ ਬਿਲਡਿੰਗ ਤੇ ਖੜੇ ਤਾਂ ਵਾਲੇ। ਇਸ ਵਕਤ ਡਰੈਗਨ ਆ ਜਿਹੜਾ ਉਹ ਉੱਡਣ ਲੱਗ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਕਿਆ ਬਾਤ ਹੈ। ਫਿਲਹਾਲ ਦੀ ਘੜੀ ਡਰੈਗਨ ਖਿੜਿਆ ਜਿਹਾ ਲੱਗਦਾ। ਅਸਲ ਦੇ ਵਿੱਚ ਸਿੰਗਾਪੁਰ ਦੇ ਵਿੱਚ ਜਿਹੜਾ ਚਾਈਨੀਜ਼ ਡਰੈਗਨ ਆ ਜਿਹੜਾ ਨਿਊ ਈਅਰ ਤੇ ਉਡਾਇਆ ਜਾ ਰਿਹਾ। ਫਿਲਹਾਲ ਆਪਾਂ ਕਿ ਅੱਗਿਓਂ ਅੱਗਿਓਂ ਤੇ ਫਿਰ ਪਿੱਛੋਂ ਇੱਥੇ ਲੋਕਾਂ ਦੇ ਵਿੱਚ ਐਕਸਾਈਟਮੈਂਟ ਦੇਖੋ ਵੀ ਇਹ ਜਿਹੜਾ ਕਿੱਧਰ ਨੂੰ ਜਾਣਾ। ਤੇ ਵਾਕਈ ਵੀ ਤਕਨੀਕ ਆ ਜਿਹੜੀ ਵਾਕਈ ਬਹੁਤ ਕਮਾਲ ਦਾ, ਵਾਹ ਕਮਾਲ। ਆਪਾਂ ਕਿ ਇਸ ਵਕਤ ਜਿਹੜੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ, ਇਹ ਚੀਜ਼ ਨੂੰ ਯਾਰ ਕਿੰਨਾ ਔਖਾ ਹੋ ਕੇ ਕਿਸੇ ਇੰਜੀਨੀਅਰ ਨੇ ਜੋੜਿਆ ਹੋਣਾ ਹੈ ਨਾ ਹਰ ਚੀਜ਼ ਨੂੰ। ਸੋ ਫਿਲਹਾਲ ਮੇਰੇ ਸਾਹਮਣੇ ਇਹ ਜਿਹੜਾ ਹੈਗਾ ਐਪਲ ਦਾ ਸਟੋਰ ਆ ਗਿਆ। ਸਟੋਰ ਦੇ ਕਰਕੇ ਥੋੜਾ ਜਿਹਾ ਆਪਾਂ ਅੱਗੇ ਵਿਘਨ ਪੈ ਗਿਆ, ਪਰ ਫਿਲਹਾਲ ਦੀ ਘੜੀ ਕਿਉਂਕਿ ਇਹ ਡਰੈਗਨ ਨੇ ਮੁੜ ਕੇ ਇੱਧਰ ਹੀ ਆਉਣਾ ਤੇ ਉਹਨੂੰ ਆਪਾਂ ਦੇਖਦੇ ਹਾਂ ਵੀ ਕਿੱਦਾਂ ਇਹ ਸਾਰੀਆਂ ਚੀਜ਼ਾਂ ਚੱਲਦੀਆਂ। ਫਿਲਹਾਲ ਇਸ ਵਕਤ ਉੱਪਰ ਜਿਹੜਾ ਇਦਾਂ ਪੜ ਰਿਹਾ ਤੇ ਲੋਕਾਂ ਇਹ ਆਪਾਂ ਕਹੀਏ ਮੋਬਾਈਲ ਆ, ਮੋਬਾਈਲ ਇਹ ਸਾਰੀ ਜਿਹੜਾ ਹੈਗਾ ਸਿਚੁਏਸ਼ਨ ਨੂੰ ਜਿਹੜਾ ਕੈਪਚਰ ਕਰ ਰਹੇ ਆ। ਤੇ ਥੋੜਾ ਜਿਹਾ ਆਪਾਂ ਦੇਖਦੇ ਆ ਵੀ ਜੇਕਰ ਇਹ ਥੋੜਾ ਜਿਹਾ ਜੇ ਮੇਰੀ ਪੋਜੀਸ਼ਨ ਸਹੀ ਹੋਵੇ ਨਾ ਥੋੜਾ ਜਿਹਾ, ਤਾਂ ਆਪਾਂ ਦੇਖਦੇ ਆ ਵਾਕਈ ਬਈ ਡਰੋਨਸ ਨੂੰ ਘੁਮਾ ਕੇ ਹੈ ਨਾ ਉਹਦਾ ਕਿਸ ਤਰ੍ਹਾਂ ਪ੍ਰਦਰਸ਼ਨ ਕੀਤਾ ਜਾਂਦਾ। ਇਹ ਵਾਕਈ ਤਕਨੀਕ ਆ ਜਿਹੜੀ ਬਈ ਸਿੰਗਾਪੁਰ ਵਾਲਿਆਂ ਨੂੰ ਸਿੱਖਣ ਨੂੰ ਮਿਲਦੀ ਆ। ਵਾਕਈ ਆਪਾਂ ਕਹੀਏ ਚਾਈਨੀਜ਼ ਲੋਕ ਆ ਜਿਹੜੇ ਉਹ ਅਲੱਗ ਤਰੀਕਾ ਤੁਸੀਂ ਦੇਖ ਸਕਦੇ ਹੋ ਵੀ ਵਾਹ, ਵਾਟ ਏ ਬਿਊਟੀਫੁਲ। ਇਹ ਦੇਖਣ ਵਾਲਾ।
ਓ
ਵਾਹ, ਤਿਤਲੀਆਂ ਬਣਾ ਦਿੱਤੀਆਂ ਯਾਰ, ਵਾਹ ਕਿਆ ਬਾਤ ਹੈ।
ਤਿਤਲੀਆਂ ਬਣਾ ਤੀਆਂ। ਕਿਆ ਬਾਤ, ਇੱਧਰ ਦੇਖ।
ਉਧਰਲੇ ਪਾਸਿਓਂ ਕੱਲਾ ਇਧਰਲੇ ਪਾਸੇ ਤਿਤਲੀਆਂ ਤੇ ਇਧਰਲੇ ਪਾਸੇ ਮਤਲਬ dragon ਹੀ ਆ ਗਿਆ ਬਾਈ ਇਹਦਾ। ਕਿਆ ਬਾਤ ਹੈ, ਵਾਕਈ ਬਾ ਕਮਾਲ ਚੀਜ਼ਾਂ ਦੁਨੀਆ ਤੇ। ਆਹ ਦੇਖੋ dragon ਮੂੰਹ ਵੀ ਖੋਲਦਾ ਓਏ, ਵਾਹ। ਵਾਕਈ ਆਪਾਂ ਗੱਲ ਕਰੀਏ ਆਪਣੇ ਵਾਲੇ ਪਟਾਕੇ ਚਲਾਉਂਦੇ ਆ ਨਵੇਂ ਸਾਲ ਤੇ, ਤੇ ਇਹ ਜਿਹੜੀਆਂ ਇਹੋ ਜਿਹੀਆਂ ਦੇਖ ਲਓ ਤਿਤਲੀਆਂ ਉੱਡ ਵੀ ਰਹੀਆਂ। ਕਿਆ ਬਾਤ ਹੈ, ਕਿਆ ਬਾਤ ਹੈ। ਇੱਧਰ ਉੱਪਰੋਂ ਜਿਹੜਾ ਬਾਰਿਸ਼ ਹੋਣ ਲੱਗ ਗਈ ਹੈ ਫਿਲਹਾਲ ਦੀ ਘੜੀ। ਤਾਂ ਤੁਸੀਂ ਇਹ ਜਿਹੜਾ ਹੈਗਾ ਸ਼ੋਅ ਦੇਖ ਸਕਦੇ ਹੋ, ਪੂਰਾ ਦਾ ਪੂਰਾ dragon ਸ਼ੋਅ ਆ। ਲਓ ਵੀ ਸਾਰਾ ਹੁਣ dragon ਆ ਜਿਹੜਾ ਉਹ ਮਤਲਬ ਕੰਪਲੀਟ ਹੈ। ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਉਹ ਤਿਤਲੀ ਵਾਲੇ ਦਾ ਉਹਦੀ ਪੂਛ ਬਣ ਜਾਣੀ ਆ, ਉਹਦਾ ਅਗਲਾ ਹਿੱਸਾ ਬਣ ਜਾਣਾ ਹੈ। ਸੋ ਫਿਲਹਾਲ ਦੀ ਘੜੀ ਜਿਹੜਾ ਇਹ ਸ਼ੋਅ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਚੱਲ ਰਿਹਾ। ਸੋ ਮੀਂਹ ਆਉਣ ਕਰਕੇ ਥੋੜਾ ਜਿਹਾ ਬਹੁਤ ਵੱਡੀ ਜਿਹੜਾ ਹੈਗਾ ਆਪਾਂ ਕਹੀਏ ਮੀਂਹ ਦੇ ਕਰਕੇ ਮਜ਼ਾ ਖਰਾਬ ਹੋ ਗਿਆ, ਪਰ ਡਰੋਨ ਆ ਜਿਹੜੇ dragon ਆ ਉਹ ਹਜੇ ਵੀ ਉੱਡਿਆ ਹੋਇਆ ਹੈ, ਠੀਕ ਆ। ਸੋ ਕਵਰ ਕਰਨ 'ਚ ਥੋੜੀ ਦਿੱਕਤ ਆ ਗਈ, ਬਟ ਤੁਸੀਂ ਦੇਖ ਸਕਦੇ ਹੋ ਸਾਰੀਆਂ ਚੀਜ਼ਾਂ ਨੂੰ, ਬੜਾ ਘੈਂਟ ਆ ਵਿਊ ਇੱਥੋਂ ਦਾ। ਸੋ ਇਹ ਫਾਈਨਲ ਤਸਵੀਰਾਂ dragon ਦੀਆਂ, ਪਰ ਅੰਦਰ ਆਉਣਾ ਪੈ ਗਿਆ, ਸਾਰੇ ਭੱਜੀ ਜਾਂਦੇ ਆ ਤਾਂ ਕਰਕੇ, ਨਹੀਂ ਤਾਂ ਬਹੁਤ ਘੈਂਟ ਚੀਜ਼ ਆ ਬਈ ਇਹ। ਐਵੇਂ ਕਹਾਂ ਇੱਥੋਂ ਪਤਾ ਲੱਗਾ ਦੁਨੀਆ ਕਿੱਥੇ ਪਹੁੰਚੀ ਪਈ ਹੈ।